ਹਾਂਜੀ ਸਟੂਡੈਂਟਸ, ਸਾਡਾ ਜਿਹੜਾ ਟੌਪਿਕ ਆ ਬੜਾ ਹੀ ਇੰਪੋਰਟੈਂਟ ਆ। ਸਾਹਿਤ ਪੁਰਸਕਾਰ ਭਾਰਤੀ ਸਾਹਿਤ ਅਕਾਦਮੀ ਵੱਲੋਂ ਜਿਹੜਾ ਦਿੱਤਾ ਜਾਂਦਾ ਹੈ, ਉਹਦੇ ਲਈ ਨੋਮੀਨੇਟ ਹੋਏ ਜਾਂ ਜਿਨ੍ਹਾਂ ਨੇ ਪ੍ਰਾਪਤ ਕੀਤਾ ਉਹ ਲੇਖਕ ਨੇ ਸਾਡੇ ਪੰਜਾਬ ਦੇ, ਉਹਨਾਂ ਨੂੰ ਇੱਕ ਇੱਕ ਕਰਕੇ ਅਸੀਂ ਜਾਣਾਂਗੇ। 1953 ਦੇ ਵਿੱਚ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਸੀਗੇ ਜਿਹੜੇ, ਉਹਨਾਂ ਨੂੰ ਕਵਿਤਾਵਾਂ ਦਾ ਸੰਗ੍ਰਹਿ ਮੇਰਾ ਸਾਈਂ ਜੀਓ, ਮੇਰੇ ਸਾਈਆਂ ਜੀਓ ਦੇ ਲਈ ਸਾਹਿਤ ਪੁਰਸਕਾਰ ਪ੍ਰਾਪਤ ਹੋਇਆ। ਉਸ ਤੋਂ ਬਾਅਦ 1956 ਦੇ ਵਿੱਚ ਅੰਮ੍ਰਿਤਾ ਪ੍ਰੀਤਮ ਨੂੰ ਉਹਨਾਂ ਦੀ ਕਵਿਤਾਵਾਂ ਸੰਗ੍ਰਹਿ ਸੁਨੇਹੜੇ ਪੁਸਤਕ ਦੇ ਅਧੀਨ ਨੇ ਜਿਹੜੀਆਂ, ਉਹਦੇ ਲਈ ਉਹਨਾਂ ਨੂੰ ਇਨਾਮ ਪ੍ਰਾਪਤ ਹੋਇਆ। 1959 ਦੇ ਵਿੱਚ ਮੋਹਨ ਸਿੰਘ, ਇਹਨਾਂ ਨੂੰ ਕਵਿਤਾਵਾਂ ਦਾ ਸੰਗ੍ਰਹਿ ਵੱਡਾ ਵੇਲਾ ਦੇ ਲਈ ਸਾਹਿਤ ਪੁਰਸਕਾਰ ਮਿਲਿਆ। 1961 ਦੇ ਵਿੱਚ ਸਾਹਿਤ ਪੁਰਸਕਾਰ ਮਿਲਿਆ ਸੀ ਨਾਨਕ ਸਿੰਘ, ਇਹਨਾਂ ਦਾ ਜਿਹੜਾ ਨਾਵਲ ਸੀਗਾ ਇੱਕ ਮਿਆਨ ਦੋ ਤਲਵਾਰਾਂ, ਇਹਦੇ ਲਈ ਇਹਨਾਂ ਨੂੰ ਮਿਲਿਆ। ਬਲਵੰਤ ਗਾਰਗੀ ਨੂੰ 1962 ਦੇ ਵਿੱਚ ਰੰਗਮੰਚ ਲਈ ਮਿਲਿਆ, ਜਿਹੜਾ ਕਿ ਭਾਰਤੀ ਰੰਗਮੰਚ ਖੋਜ ਸ਼੍ਰੇਣੀ ਵਿੱਚ ਆਉਂਦਾ ਏ। 1964 ਵਿੱਚ ਪ੍ਰਭਜੋਤ ਕੌਰ ਪੱਬੀ ਜਿਹੜੀ ਪੁਸਤਕ ਆ, ਜਿਹੜੀ ਕਵਿਤਾਵਾਂ ਦਾ ਸੰਗ੍ਰਹਿ ਹੈ, ਇਸ ਲਈ ਇਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। 1965 ਦੇ ਵਿੱਚ ਕਰਤਾਰ ਸਿੰਘ ਦੁੱਗਲ, ਇੱਕ ਛਿੱਟ ਚਾਨਣ ਦੀ ਨਿੱਕੀ ਕਹਾਣੀਆਂ ਦਾ ਸੰਗ੍ਰਹਿ ਸੀ ਜਿਹੜਾ, ਇਹਦੇ ਲਈ ਇਹਨਾਂ ਨੂੰ ਪੁਰਸਕ੍ਰਿਤ ਕੀਤਾ ਗਿਆ। ਸ਼ਿਵ ਕੁਮਾਰ ਬਟਾਲਵੀ ਨੂੰ 1967 ਦੇ ਵਿੱਚ ਲੂਣਾ ਇੱਕ ਕਾਵਿ ਨਾਟਕ ਆ ਜਿਹੜਾ ਮਹਾਕਾਵਿ ਆ, ਉਸ ਦੇ ਲਈ ਸਾਹਿਤ ਪੁਰਸਕਾਰ ਮਿਲਿਆ। 1968 ਦੇ ਵਿੱਚ ਕੁਲਵੰਤ ਸਿੰਘ ਵਿਰਕ, ਨਿੱਕੀ ਕਹਾਣੀਆਂ ਦਾ ਸੰਗ੍ਰਹਿ ਨਵੇਂ ਲੋਕ ਲਈ ਇਹਨਾਂ ਨੂੰ ਪੁਰਸਕਾਰ ਮਿਲਿਆ। 1969 ਦੇ ਵਿੱਚ ਡਾਕਟਰ ਹਰਿਭਜਨ ਸਿੰਘ, ਇਹਨਾਂ ਦਾ ਕਵਿਤਾਵਾਂ ਦਾ ਸੰਗ੍ਰਹਿ ਜਿਹੜੀ ਪੁਸਤਕ ਆ ਨਾ ਧੁੱਪੇ ਨਾ ਛਾਵੇਂ, ਇਸ ਲਈ ਇਹਨਾਂ ਨੂੰ ਪੁਰਸਕਾਰ ਮਿਲਿਆ। 1971 ਵਿੱਚ ਦਲੀਪ ਕੌਰ ਟਿਵਾਣਾ, ਇਹਨਾਂ ਦਾ ਨਾਵਲ ਸੀ ਇਹ ਹਮਾਰਾ ਜੀਵਣਾ, ਇਸ ਲਈ ਇਹਨਾਂ ਨੂੰ ਸਾਹਿਤ ਪੁਰਸਕਾਰ ਜਿਹੜਾ ਉਹ ਪ੍ਰਾਪਤ ਕੀਤਾ ਮਿਲਿਆ। 1972 ਦੇ ਵਿੱਚ ਸੰਤ ਸਿੰਘ ਸੇਖੋਂ, ਇਹਨਾਂ ਦਾ ਇੱਕ ਨਾਟਕ ਜਿਹੜਾ ਸੀਗਾ ਪੁਸਤਕ ਮਿੱਤਰ ਪਿਆਰਾ ਦੇ ਅਧੀਨ ਇਹਨਾਂ ਨੂੰ ਜਿਹੜਾ ਉਹ ਪੁਰਸਕ੍ਰਿਤ ਕੀਤਾ ਗਿਆ। ਇਸ ਤੋਂ ਬਾਅਦ 1973 ਵਿੱਚ ਹਰਚਰਨ ਸਿੰਘ, ਇਹਨਾਂ ਦਾ ਨਾਟਕ ਅੱਜ ਸੌਰੀ ਕੱਲ੍ਹ ਅੱਜ ਤੇ ਭਲਕ, ਇਹਦੇ ਲਈ ਪੁਰਸਕ੍ਰਿਤ ਕੀਤਾ ਗਿਆ ਇਹਨਾਂ ਨੂੰ। 1974 ਵਿੱਚ ਸੋਹਣ ਸਿੰਘ ਸੀਤਲ, ਇਹਨਾਂ ਦਾ ਨਾਵਲ ਯੁੱਗ ਬਦਲ ਗਿਆ ਲਈ ਇਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। 1975 ਦੇ ਵਿੱਚ ਗੁਰਦਿਆਲ ਸਿੰਘ, ਇਹਨਾਂ ਦਾ ਨਾਵਲ ਅੱਧ ਚਾਨਣੀ ਰਾਤ ਲਈ ਇਹਨਾਂ ਨੂੰ ਪੁਰਸਕਾਰ ਮਿਲਿਆ। 1976 ਵਿੱਚ ਕਰਨਲ ਨਰਿੰਦਰਪਾਲ ਸਿੰਘ ਨੂੰ ਨਾਵਲ ਬਾ ਮੁਲਾਜ਼ਾ ਹੋਸ਼ਿਆਰ ਲਈ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ।
1977 ਦੇ ਵਿੱਚ ਐਸ.ਐਸ. ਮੀਸ਼ਾ ਨੂੰ ਕਵਿਤਾਵਾਂ ਦੇ ਸੰਗ੍ਰਹਿ ਕੱਚ ਦੇ ਵਸਤਰ ਅਧੀਨ ਜਿਹੜਾ ਇਹ ਪੁਰਸਕਾਰ ਪ੍ਰਾਪਤ ਹੋਇਆ। 1978 ਗੁਰਮੁਖ ਸਿੰਘ ਮੁਸਾਫਰ ਨੂੰ ਨਿੱਕੀ ਕਹਾਣੀਆਂ ਦਾ ਸੰਗ੍ਰਹਿ ਉਰਵਾਰ ਪਾਰ ਲਈ ਜਿਹੜਾ ਭਾਰਤੀ ਸਾਹਿਤ ਅਕਾਦਮੀ ਵੱਲੋਂ ਸਾਹਿਤ ਪੁਰਸਕਾਰ ਦਿੱਤਾ ਗਿਆ। 1979 ਦੇ ਵਿੱਚ ਜਸਵੰਤ ਸਿੰਘ ਨੇਕੀ ਨੂੰ ਕਵਿਤਾਵਾਂ ਦਾ ਸੰਗ੍ਰਹਿ ਕਰੁਣਾ ਦੀ ਛੋਹ ਤੋਂ ਮਗਰੋਂ ਲਈ ਪੁਰਸਕ੍ਰਿਤ ਕੀਤਾ ਗਿਆ। 1980 ਦੇ ਵਿੱਚ ਸੁਖਪਾਲ ਵੀਰ ਸਿੰਘ ਹਸਰਤ, ਇਹਨਾਂ ਦਾ ਕਵਿਤਾ ਸੰਗ੍ਰਹਿ ਸੂਰਜ ਤੇ ਕਹਿਕਸ਼ਾਂ, ਇਹਦੇ ਅਧੀਨ ਇਹਨਾਂ ਨੂੰ ਪੁਰਸਕ੍ਰਿਤ ਕੀਤਾ ਗਿਆ। ਇਸ ਤੋਂ ਬਾਅਦ 1981 ਦੇ ਵਿੱਚ VN Tiwari, ਇਹਨਾਂ ਦੀ ਕਵਿਤਾਵਾਂ ਦਾ ਸੰਗ੍ਰਹਿ ਸੀਗਾ ਫੁੱਟਪਾਥ ਤੋਂ ਗਰਾਜ ਤੱਕ। 1982 ਗੁਲਜ਼ਾਰ ਸਿੰਘ ਸੰਧੂ, ਇਹਨਾਂ ਦੀ ਕਹਾਣੀ ਸੀਗੀ ਅਮਰ ਕਥਾ ਪੁਸਤਕ ਦੇ ਅਧੀਨ। ਪ੍ਰੀਤਮ ਸਿੰਘ ਸਫੀਰ ਨੂੰ 1983 ਦੇ ਵਿੱਚ ਕਵਿਤਾਵਾਂ ਦਾ ਸੰਗ੍ਰਹਿ ਅਨਿਕ ਵਿਸਥਾਰ ਦੇ ਲਈ ਪੁਰਸਕ੍ਰਿਤ ਕੀਤਾ ਗਿਆ। 1984 ਦੇ ਵਿੱਚ ਕਪੂਰ ਸਿੰਘ ਘੁੰਮਣ, ਇਹਨਾਂ ਦਾ ਨਾਟਕ ਜਿਹੜਾ ਸੀਗਾ ਪਾਗਲ ਲੋਕ, ਇਹਦੇ ਲਈ ਇਹਨਾਂ ਨੂੰ ਪੁਰਸਕਾਰ ਮਿਲਿਆ। 1985 ਦੇ ਵਿੱਚ ਅਜੀਤ ਕੌਰ, ਇਹਨਾਂ ਦੀ ਸਵੈ ਜੀਵਨੀ ਸੀ ਖਾਨਾ ਬਦੋਸ਼, ਇਹਦੇ ਲਈ ਇਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। ਸੁਜਾਨ ਸਿੰਘ 1986 ਦੇ ਵਿੱਚ ਕਹਾਣੀ ਸੰਗ੍ਰਹਿ ਸ਼ਹਿਰ ਤੇ ਗਰਾਂ ਲਈ ਪੁਰਸਕ੍ਰਿਤ ਕੀਤੇ ਗਏ। ਰਾਮ ਸਰੂਪ ਅਣਖੀ 1987 ਦੇ ਵਿੱਚ ਨਾਵਲ ਕੋਠੇ ਖੜਕ ਸਿੰਘ ਲਈ ਜਿਹੜਾ ਇਹ ਸਾਹਿਤ ਅਕਾਦਮੀ ਵੱਲੋਂ ਚੁਣੇ ਗਏ। 1988 ਵਿੱਚ ਐਸ.ਐਸ. ਵਣਜਾਰਾ ਬੇਦੀ ਗਲੀਏ ਚਿੱਕੜ ਦੂਰ ਕਰ, ਇਹ ਸਵੈ ਜੀਵਨੀ ਸੀ, ਇਹਦੇ ਲਈ ਇਹਨਾਂ ਨੂੰ ਇਨਾਮ ਪੁਰਸਕਾਰ ਪ੍ਰਾਪਤ ਹੋਇਆ। 1989 ਦੇ ਵਿੱਚ ਤਾਰਾ ਸਿੰਘ ਕਾਮਿਲ ਕਵਿਤਾ ਕਹਿਕਸ਼ਾਂ ਲਈ ਜਿਹੜਾ ਇਹਨਾਂ ਨੂੰ ਪੁਰਸਕਾਰ ਦਿੱਤਾ ਗਿਆ। 1990 ਦੇ ਵਿੱਚ ਮਨਜੀਤ ਟਿਵਾਣਾ, ਕਵਿਤਾ ਸੰਗ੍ਰਹਿ ਸੀਗਾ ਉਣਿੰਦਾ ਵਰਤਮਾਨ, ਇਹਦੇ ਲਈ ਇਹਨਾਂ ਨੂੰ ਪੁਰਸਕਾਰ ਮਿਲਿਆ। 1991 ਦੇ ਵਿੱਚ ਹਰਿੰਦਰ ਸਿੰਘ ਮਹਿਬੂਬ, ਇਹਨਾਂ ਦਾ ਕਵਿਤਾ ਸੰਗ੍ਰਹਿ ਝਨਾਂ ਦੀ ਰਾਤ ਲਈ ਪੁਰਸਕਾਰ ਮਿਲਿਆ ਇਹਨਾਂ ਨੂੰ। ਉਸ ਤੋਂ ਬਾਅਦ 1992 ਪ੍ਰੇਮ ਪ੍ਰਕਾਸ਼ ਦਾ ਕਹਾਣੀ ਸੰਗ੍ਰਹਿ ਸੀਗਾ ਕੁਝ ਅਣਕਿਹਾ ਵੀ, ਇਹਦੇ ਲਈ ਇਹਨਾਂ ਨੂੰ ਪੁਰਸਕਾਰ ਪ੍ਰਾਪਤ ਹੋਇਆ। 1993 ਵਿੱਚ ਸੁਰਜੀਤ ਪਾਤਰ, ਇਹਨਾਂ ਦਾ ਕਵਿਤਾ ਸੰਗ੍ਰਹਿ ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਇਹਦੇ ਲਈ ਇਹਨਾਂ ਨੂੰ ਇਨਾਮ ਪ੍ਰਾਪਤ ਹੋਇਆ। 1994 ਦੇ ਵਿੱਚ ਮਹਿੰਦਰ ਸਿੰਘ ਸਰਨਾ, ਨਵੇਂ ਯੁੱਗ ਦੇ ਵਾਰਸ ਕਹਾਣੀ ਸੰਗ੍ਰਹਿ ਦੇ ਵਿੱਚ ਇਹਨਾਂ ਨੂੰ ਇਨਾਮ ਪ੍ਰਾਪਤ ਹੋਇਆ। ਡਾਕਟਰ ਜਗਤਾਰ ਸਿੰਘ, ਇਹਨਾਂ ਦਾ ਕਵਿਤਾ ਸੰਗ੍ਰਹਿ ਜੁਗਨੂ ਦੀਆ ਕੇ ਜੁਗਨੂ ਦੀਵਾ ਦੇ ਦਰਿਆ। 1996 ਦੇ ਵਿੱਚ ਸੰਤੋਖ ਸਿੰਘ ਧੀਰ ਨੂੰ ਪੱਖੀ ਕਹਾਣੀ ਸੰਗ੍ਰਹਿ ਲਈ ਜਿਹੜਾ ਇਹ ਪੁਰਸਕਾਰ ਮਿਲਿਆ। 1997 ਦੇ ਵਿੱਚ ਜਸਵੰਤ ਸਿੰਘ ਕੰਵਲ ਨਾਵਲ ਤੋਸ਼ਾਲੀ ਦੀ ਹੰਸੋ ਲਈ ਪੁਰਸਕਾਰ ਮਿਲਿਆ ਇਹਨਾਂ ਨੂੰ। 1998 ਦੇ ਵਿੱਚ ਮੋਹਨ ਭੰਡਾਰੀ ਮੂਨ ਦੀ ਅੱਖ ਕਹਾਣੀ ਸੰਗ੍ਰਹਿ ਲਈ ਜਿਹੜਾ ਇਹ ਇਨਾਮ ਮਿਲਿਆ। 1999 ਵਿੱਚ ਨਿਰੰਜਣ ਤਸਨੀਮ ਦੇ ਨਾਵਲ ਗੁਆਚੇ ਅਰਥ ਲਈ ਭਾਰਤੀ ਸਾਹਿਤ ਅਕਾਦਮੀ ਵੱਲੋਂ ਸਾਹਿਤ ਪੁਰਸਕਾਰ ਪ੍ਰਾਪਤ ਹੋਇਆ। 2000 ਦੇ ਵਿੱਚ ਵਰਿਆਮ ਸੰਧੂ ਕਹਾਣੀ ਸੰਗ੍ਰਹਿ ਚੌਥੀ ਕੂਟ ਲਈ ਜਿਹੜਾ ਸਾਹਿਤ ਅਕਾਦਮੀ ਵੱਲੋਂ ਜਿਹੜੇ ਨੇ ਪੁਰਸਕ੍ਰਿਤ ਕੀਤੇ ਗਏ।